Punjab ਦੇ ਵਿੱਚ ਜਿਹੜੀ ਦੋ ਹਜ਼ਾਰ ਸਤਾਈ ਕੀ ਵਿਧਾਨ ਸਭਾ ਚੋਣਾਂ ਹੋਣੀ ਹੈ, ਉਸ ਦੇ ਵਿੱਚ ਆਪ ਪਾਰਟੀ ਸਰਕਾਰ ਬਣੇਗੀ। ਇਹ ਦਾਅਵਾ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਸਮਾਣਾ ਚੇਤਨ ਸਿੰਘ ਜੌੜਾਮਾਜਰਾ ਵੱਲੋਂ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਡੇਢ ਸਾਲ ਦਾ ਸਮਾਂ ਬਾਕੀ ਬਚਿਆ ਹੈ ਪੰਜਾਬ ਦੇ ਵਿੱਚ ਸਰਕਾਰ ਦਾ, ਡੇਢ ਸਾਲ ਦੇ ਵਿੱਚ ਪੰਜਾਬ ਦਾ ਚਹੁਮੁਖੀ ਵਿਕਾਸ ਹੋਵੇਗਾ। ਪਿੰਡਾਂ ਦੇ ਵਿੱਚ ਕਿਸਾਨਾਂ ਦੇ ਲਈ ਨਹਿਰੀ ਪਾਣੀ ਦਾ ਪ੍ਰਬੰਧ ਸਰਕਾਰ ਕਰ ਰਹੀ ਹੈ ਔਰ ਉਸ ਤੋਂ ਕਿਸਾਨ ਖੁਸ਼ ਹੈ। ਲਗਾਤਾਰ ਬਿਜਲੀ ਸਪਲਾਈ ਤੇ ਲਗਾਤਾਰ ਕਿਸਾਨਾਂ ਨੂੰ ਅੱਠ ਘੰਟੇ ਮਿਲ ਰਹੀ ਹੈ ਔਰ ਸ਼ਹਿਰਾਂ ਦੇ ਵਿੱਚ ਜਿਹੜੇ ਵਿਕਾਸ ਦੇ ਪ੍ਰੋਜੈਕਟ ਹੈ, ਉਹ ਲੋਕਲ ਬਾਡੀ ਵਿਭਾਗ ਨੂੰ ਸਰਕਾਰ ਨੇ ਭੇਜ ਦਿੱਤੇ ਹੈ ਔਰ ਜਲਦੀ ਹੀ ਇਹ ਕੰਮ ਸ਼ੁਰੂ ਹੋਣੇ। ਡੇਢ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਜੋ ਕੰਮ ਹੋਣੇ ਹੈ, ਉਸ ਨੂੰ ਲੋਕ ਯਾਦ ਰੱਖਣਗੇ ਔਰ ਸਰਕਾਰ ਦੁਬਾਰਾ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੇ ਵਿੱਚ ਆਪ ਪਾਰਟੀ ਦੀ ਬਣੇਗੀ।
ਜਿਹੜੀ ਆਪੋਜੀਸ਼ਨ ਪਾਰਟੀਆਂ ਉਹੀ ਕਹਿੰਦੀਆਂ ਸੀ ਕਿ ਜਿਹੜੀ ਲੁਧਿਆਣਾ ਉਹ ਸੈਮੀਫਾਈਨਲ ਹੈ, ਜਿਹੜਾ ਸੈਮੀਫਾਈਨਲ ਹੈ ਉਹ ਲੁਧਿਆਣੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਇਆ। ਸੋ ਦੋ ਹਜ਼ਾਰ ਸਤਾਈ ਹੈ ਜਿਹੜਾ, ਉਹ ਵੀ ਪੰਜਾਬ ਦੇ ਲੋਕ ਨੇ ਜਿਹੜੇ ਉਹ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਉਹਨਾਂ ਦੇ ਹੱਥ ਮਜ਼ਬੂਤ ਕਰਨਗੇ, ਕਿਉਂਕਿ ਪਾਰਟੀ ਹੈ ਜਿਹੜੀ ਸੁਧਾਰਨ ਕਰਨ ਵਾਸਤੇ ਬਣੀ ਆ। ਸੋ ਪਾਰਟੀ ਨੇ ਪੰਜਾਬ ਦੇ ਜਿਹੜੇ ਕੰਮਕਾਰ ਨੇ ਉਹਨਾਂ ਨੂੰ ਪੂਰਾ ਜ਼ੋਰ ਦੇ ਕੇ ਜਿਹੜਾ ਕਰ ਰਹੇ ਨੇ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰ ਇੱਕ ਪਿੰਡਾਂ ਦੇ ਵਿੱਚ ਜਿਹੜੇ ਕੰਮ ਕਰਨੇ ਬਹੁਤ ਚੱਲ ਰਹੇ। ਸੋ ਸਾਨੂੰ ਉਮੀਦ ਹੈ ਕਿ ਜਿਹੜਾ ਦੋ ਹਜ਼ਾਰ ਸਤਾਈ ਹੈ ਉਹ ਜਿਵੇਂ ਹਨੇਰੀ ਨਹੀਂ, ਉਹ ਰੌਕਟ ਦੇ ਤਰਜ਼ ਤੇ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੂ।
ਦੋ ਹਜ਼ਾਰ ਸਤਾਈ ਦੇ ਗੁਜਰਾਤ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਦੇਖੋ, ਜਿਸ ਹਿਸਾਬ ਦੇ ਉੱਤੇ ਰੁਝਾਨ ਆਏ ਨੇ, ਗੋਪਾਲ ਇਟਾਲੀਆ ਜੀ ਜਿਹੜੇ ਜਿੱਤੇ ਨੇ, ਕਿਉਂਕਿ ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਵੱਡੇ ਮਾਰਜਨ ਨਾਲ ਗੋਪਾਲ ਜੀ ਜਿੱਤੇ ਨੇ। ਸੋ ਉੱਥੋਂ ਲੱਗਦਾ ਹੈ ਕਿ ਗੁਜਰਾਤ ਦੇ ਵਿੱਚ ਬਹੁਤ ਵੱਡਾ ਤੂਫਾਨ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਆਊਗਾ।
ਜਿੱਥੇ ਤੁਸੀਂ ਦੱਸ ਰਹੇ ਡੇਢ ਸਾਲ ਸਰਕਾਰ ਕਾ ਰਹਿ ਗਿਆ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਕੇ ਵਿਕਾਸ ਪ੍ਰੋਜੈਕਟ ਸਰਕਾਰ ਲੈ ਕੇ ਆ ਰਹੀ ਹੈ ਪੰਜਾਬ ਦੇ ਵਿੱਚ?
ਦੇਖੋ, ਜਿੰਨੇ ਵੀ ਪਿੰਡਾਂ ਦੇ ਵਿੱਚ ਤਾਂ ਕੰਮ ਆਲਰੇਡੀ ਚੱਲੇ ਰਹੇ ਨੇ, ਸ਼ਹਿਰਾਂ ਦੇ ਵਿੱਚ ਜਿੰਨੇ ਵੀ ਕੰਮ ਹੋਣ ਵਾਲੇ ਨੇ ਉਹ ਸਾਰੇ ਜਿਹੜੀਆਂ ਐਸਟੀਮੇਟ ਨੇ ਉਹ ਜਿਹੜਾ ਹੈਗਾ ਲੋਕਲ ਬਾਡੀ ਕੋਲ ਪਹੁੰਚ ਚੁੱਕੇ ਨੇ। ਉਹ ਬੜੀ ਜਲਦੀ ਨੇ ਜਿਹੜੇ ਕੰਮਕਾਰ ਨੇ ਉਹ ਸ਼ਹਿਰਾਂ ਦੇ ਵਿੱਚ ਜਿਹੜੇ ਸ਼ੁਰੂ ਹੋ ਜਾਣ।
ਸਮਾਣੇ ਦੇ ਵਿੱਚ ਕੀ ਕੀ ਚੀਜ਼ ਦੀ ਤਿਆਰੀ ਹੈ ਤੁਹਾਡੇ ਵੱਲੋਂ ਜਿਹੜੀ ਤੁਸੀਂ ਭੇਜੇ ਪ੍ਰੋਜੈਕਟ ਬਣਾ ਕੇ?
ਦੇਖੋ, ਜਿੰਨੀਆਂ ਵੀ ਸੜਕਾਂ ਛੁੜਕਾਂ ਬਣਨ ਵਾਲੀਆਂ ਨੇ, ਕਿਉਂਕਿ ਬਾਰਿਸ਼ਾਂ ਬੁਰਸ਼ਾਂ ਕਰਕੇ ਜਿਹੜੇ ਸੜਕਾਂ ਛੁੜਕਾਂ ਟੁੱਟ ਜਾਂਦੀਆਂ ਨੇ, ਸੋ ਜਿੰਨੀਆਂ ਵੀ ਸੜਕਾਂ ਨੇ ਉਹ ਸਾਰੀਆਂ ਨੇ ਜਿਹੜੀਆਂ ਉਹਨਾਂ ਨੂੰ ਪੱਕੇ ਕਰਨ ਦਾ ਜਿਹੜਾ ਹੈਗਾ ਬੀੜਾ ਚੁੱਕਾਂਗੇ ਔਰ ਉਮੀਦ ਹੈ ਕਿ ਜਲਦੀ ਉਹਦਾ ਪੈਸੇ ਨੇ ਜਿਹੜੇ ਉਹ ਆ ਜਾਣ।
ਹਾਂ ਗੋਪਾਲ ਜੀ, ਦੇਖੋ ਤੁਸੀਂ ਲੁਧਿਆਣੇ ਤੁਸੀਂ ਵੀ ਗਏ ਹੋਣੇ, ਕਿਵੇਂ ਦੇਖਿਆ ਤੁਸੀਂ ਲੁਧਿਆਣਾ ਦਾ ਇਲੈਕਸ਼ਨ?
ਲੁਧਿਆਣੇ ਦੇ ਵਿੱਚ ਅਸੀਂ ਗਏ ਸੀ, ਮੰਤਰੀ ਸਾਹਿਬ ਨਾਲ ਅਸੀਂ ਪੂਰਾ ਟਾਈਮ ਲਾਇਆ, ਤਾਂ ਉਹਦੇ ਵਿੱਚ ਅਸੀਂ ਇਹ ਮਹਿਸੂਸ ਕੀਤਾ ਜਿਹੜੇ ਸ਼ਹਿਰੀ ਲੋਕ ਸੀ ਉਹ ਬੀਜੇਪੀ ਦੀ ਸੀਟ ਦੱਸਦੇ ਸੀ, ਤਾਂ ਲੋਕਾਂ ਨੇ ਇਹ ਮਹਿਸੂਸ ਕੀਤਾ ਜਿਹੜਾ ਭਗਵੰਤ ਮਾਨ ਜੀ ਨੇ ਉਹਨਾਂ ਵਰਗੇ ਇਮਾਨਦਾਰ ਮੁੱਖ ਮੰਤਰੀ ਨਾ ਅੱਜ ਤੱਕ ਕੋਈ ਆਇਆ ਨਾ ਹੈਗਾ। ਔਰ ਸਾਡੇ ਕੈਂਡੀਡੇਟ ਜਿਹੜੇ ਸੰਜੀਵ ਅਰੋੜਾ ਜੀ ਸੀ ਉਹ ਵੀ ਬਹੁਤ ਵਧੀਆ ਬੰਦੇ ਨੇ, ਉਹਨਾਂ ਦਾ ਜਿਹੜੇ ਕੈਂਡੀਡੇਟ ਸੀ ਬਹੁਤ ਇਮਾਨਦਾਰ ਔਰ ਬਹੁਤ ਬੜੇ ਇੰਡਸਟਰੀਲਿਸਟ ਸੀ, ਅਤੇ ਜਿਹੜੇ ਬੀਜੇਪੀ ਮਾਈਂਡਡ ਬੰਦੇ ਵੀ ਸੀ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਔਰ ਜਿਹੜਾ ਆਪਣਾ ਕਾਂਗਰਸ ਦੇ ਸੀ, ਤੁਸੀਂ ਦੇਖਿਆ ਜਿਹੜਾ ਕਾਂਗਰਸ ਆਸ਼ੂ ਜੀ ਖੜੇ ਕੀਤੇ ਸੀ, ਉਹਨਾਂ ਦੇ ਲੋਕ ਬਹੁਤ ਖਿਲਾਫ ਸੀ, ਕਿਉਂਕਿ ਉਹਨਾਂ ਨੇ ਇੰਨਾ ਭ੍ਰਿਸ਼ਟਾਚਾਰ ਕਰਿਆ ਤੇ ਬਹੁਤ ਗਲਤ ਬੋਲੇ ਨੇ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਵੋਟਾਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, ਸਮਾਣਾ।